ਜਿਵੇਂ ਆਪਾਂ ਸਾਰੇ ਜਾਣਦੇ ਕੋ ਪੰਜਾਬ ਸਰਕਾਰ ਨਸ਼ਾ ਵਿਰੋਧੀ ਮਹਿੰਮ ਵਿੱਚ ਤੇਜ਼ੀ ਲਿਆਉਣ ਦੇ ਲਈ ਜਿਹੜੀ ਹੈਗੀ ਹੈ ਵਚਨਬੱਧ ਹੈ ਕਾਰਬੰਧ ਹੈ ਤੇ ਉਸੇ ਕੜੀ ਦੇ ਅਧੀਨ ਸਾਰੇ ਜਿਹੜੇ ਡੀਸੀਸ ਡੀਸੀਸ ਨੇ ਐਸਐਸਪੀ ਸਾਹਿਬਾਨ ਨੇ ਉਹਨਾਂ ਨੂੰ ਹਦਾਇਤ ਵੀ ਹੋਈ ਹੈ ਕਿ ਆਪਾਂ ਜਿਹੜਾ ਨਸ਼ੇ ਦੇ ਖਿਲਾਫ ਦੀ ਮਹਿੰਮ ਹੈ ਉਹਨੂੰ ਹੋਰ ਤੇਜ਼ ਕਰਨਾ ਹੈ ਤੇ ਉਹਦੇ ਵਿੱਚ ਜਿਹੜੇ ਵੀ ਆਪਣੇ ਓਟ ਕਲਿਨਿਕਸ ਨੇ ਡੀ ਐਡਿਕਸ਼ਨ ਸੈਂਟਰਸ ਨੇ ਰੀਹੈਬਸ ਸੈਂਟਰਸ ਨੇ ਉਦੇ ਵਿੱਚ ਵੀ ਵਿਜ਼ਿਟਸ ਕਰਕੇ ਇੱਕ ਵਾਰ ਆਪਾਂ ਸਮੀਖਿਆ ਕਰਨੀ ਹੈ ਕਿ ਉੱਥੇ ਕੋਈ ਕਮੀ ਤਾਂ ਨਹੀਂ ਹੈ ਤੇ ਅੱਜ ਆਪਾਂ ਇੱਥੇ ਐਸਐਸਪੀ ਮੈਡਮ ਤੇ ਮੈਂ ਆਏ ਆ ਇਹ ਜਿਹੜਾ ਆਪਣਾ ਨਸ਼ਾ ਛਡਾਓ ਕੇਂਦਰ ਹੈ ਬਠਿੰਡਾ ਦਾ ਇੱਥੇ ਲਗਭਗ 50 ਬੈਡਾਂ ਦੀ ਕੈਪੈਸਿਟੀ ਹੈ 기 ਇਹਨੂੰ ਆਪਾਂ ਆਪਣੇ ਪੱਧਰ ਤੇ ਹੀ 80 ਬੈਡ ਦਾ ਕਰ ਰਹੇ ਹਾਂ ਉਹਦੇ ਵਿੱਚ ਵੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਇੱਥੇ ਆਪਣੇ ਕੋਲ ਪ੍ਰੋਪਰ ਮੈਡੀਕਲ ਟੀਮ ਇਨਕਲੂਡਿੰਗ ਸਾਈਕੀਟ੍ਰਿਸਟ ਕਾਉਂਸਲਰਸ ਸਾਰੇ ਅਵੇਲੇਬਲ ਨੇ ਸਾਰੀ ਫੈਸਿਲਿਟੀਆਂ ਅਵੇਲੇਬਲ ਨੇ ਤੇ ਡਾਕਟਰ ਸਾਹਿਬਾਨ ਤੇ ਮੇਰੇ ਨਾਲ ਵੀ ਗੱਲ ਹੋਈ ਹੈ ਇੱਥੇ ਕੋਈ ਕਮੀ ਨਹੀਂ ਆਪਾਂ ਇਹਨੂੰ ਹੋਰ ਇੰਪਰੂਵ ਕਰਨਾ ਚਾਹਾਂਗੇ ਤੇ ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹਦਾਇਤ ਜਰੀਏ ਕੀ ਹੈ ਉਹ ਕੀਤੀ ਹੋਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਵੀ ਆਪਣੇ ਮਾਪੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਡਾਕਟਰੀ ਸਹਾਇਤਾ ਦੀ ਲੋੜ ਹੈਗੀ ਹੈ ਉਹ ਜ਼ਰੂਰ ਇਥੇ ਸੰਪਰਕ ਕਰਕੇ ਆਪਣੇ ਬੱਚੇ ਨੂੰ ਇਥੇ ਲਿਆਉਣ ਤੇ ਆਪਾਂ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਇਥੇ ਹੋਏਗਾ ਤੇ ਰੱਬ ਨੇ ਚਾਹਿਆ ਤਾਂ ਉਹ ਜਲਦੀ ਨਸ਼ੇ ਦੀ ਜਿਹੜਾ ਹੈਗਾ ਅੱਲਾਹ ਤੇ ਕੀ ਉਹ ਤੋਂ ਉਹਨਾਂ ਨੂੰ ਛੂਟ ਮਿਲੋਗੀ ਇਸ ਤੋਂ ਇਲਾਵਾ ਵੀ ਸਾਡੇ ਕੋਲ ਅ ਰੀਹੈਬ ਸੈਂਟਰ ਵੀ ਹੈ ਉੱਥੇ ਵੀ ਪੰਜਾਬ ਐਡ ਦੀ ਕੈਪੈਸਿਟੀ ਹੈਗੀ ਆ ਸਾਡੇ 15 ਵੋਟ ਕਲਿਨਿਕਸ ਨੇ ਜਿਹੜੇ ਚੱਲ ਰਹੇ ਨੇ ਤੇ ਉਹਦੇ ਵਿੱਚ ਵੀ ਸਾਰੀ ਫੈਸਿਲਿਟੀਆਂ ਮੌਜੂਦ ਨੇ ਆ ਤੇ ਆਪਾਂ ਉਮੀਦ ਇਹ ਕਰਦੇ ਆ ਜਿੱਥੇ ਨਾਲ-ਨਾਲ ਇਨਫੋਰਸਮੈਂਟ ਦੀ ਕੰਮ ਹੋ ਰਿਹਾ ਹੈ ਉੱਥੇ ਆਪਾਂ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਜਰਾਏਗਾ ਉਹਨਾਂ ਨੂੰ ਵੀ ਆਪਾਂ ਨਾਲ ਲਿਤੇ ਮਾਨਯੋਗ ਸੀਐਨ ਸਾਹਿਬ ਜੀ ਔਰ ਸਾਡੇ ਡੀਜੀਪੀ ਪੰਜਾਬ ਕੀ ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰ ਅਗੇਂਸਟ ਡਰੱਗਸ ਹੈ ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ ਉਹਦੇ ਤਹਿਤ ਮੈਂ ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਓਪ ਸੈਂਟਰ ਸਾਰੇ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਬਹੁਤ ਹੀ ਆਈ ਵੁੱਡ ਕੰਗ੍ਰੈਚੂਲੇਟ ਸਾਡੀ ਹੈਲਥੀ ਦੀ ਟੀਮ ਇਹਨਾਂ ਨੇ ਬਹੁਤ ਹੀ ਅੱਛਾ ਸਾਫ਼ ਸੁਥਰਾ ਪੋਜ਼ਿਟਿਵ ਜੈਟਮੋਸਫੀਅਰ ਰੱਖਿਆ ਹੈ ਜਿਹੜੇ ਉੱਤੇ ਇਨਮੇਟਸ ਵੀ ਸਿਗੇ ਬਹੁਤ ਜ਼ਿਆਦਾ ਸਾਰੀ ਵਰੇਲੀ ਵੀ ਉਹ ਨਾਨੀ ਦੀ ਗੱਲ ਸੀ ਕਿ ਇੱਥੇ ਨਾ ਕੇਵਲ ਬਠਿੰਡਾ ਦੇ Rajasthan Haryana ਦੇ ਦੂਜੇ ਸਾਡੇ ਪੰਜਾਬ ਦੇ ਨੇੜੇ ਦੇ ਜਿਲ੍ਹੇ ਦੂਰ ਦੇ ਜ਼ਿਲ੍ਹਿਆਂ ਦੇ ਵੀ ਇਨਵਿਟ ਸੀਗੇ ਵਿੱਚ ਕਲੀਅਰਲੀ ਸ਼ੋਸ ਕਿ ਬੜਾ ਪੋਜ਼ਿਟਿਵ ਐਟ ਮਾਈ ਵੈਲਕਮਿੰਗ ਐਟਮੋਸਫੇਅਰ ਦੇ ਰਹੇ ਨਾ ਦੀ ਫੈਸਿਲਿਟੀਆਂ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੀ ਨਹੀਂ ਤੇ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ ਬੜੀ ਸੀ ਸਰ ਕੇਅਰ ਇਰ ਉੱਤੇ ਧਿਆਨ ਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਹੋਰ ਵੀ ਪੂਰਾ ਫਲ ਹੋਣਗੇ ਤੇ ਨਾਲ ਦਿਨ ਨਾਲ ਅਸੀਂ ਇਹ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਤੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਦੇ ਚੰ ਅਫਲੈਕਟਡ ਹੈ ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਹੈਲਪਫੁਲ ਔਰ ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ ਫੀਡਬੈਕ ਲਿਆ ਔਰ ਜੋ ਵੀ ਜਾਇਜ਼ਾ ਲੈਣਾ ਸੀ ਐਂਡ ਵੀਲ ਕੰਟੀਨਿਊ ਵਿਜ਼ਿਟਿੰਗ ਹਮ ਮੈਡਮ ਇੱਥੇ ਬਾਹਰ ਬੈਠਾ ਜਰੂਰ ਕੋਲੇ ਬਾਹਰ ਹੀ ਅਸੀਂ ਕੇਵਲ ਮੈਚਿੰਗ ਕਰਦੇ ਕਿ ਜਿਹੜੇ ਨਸ਼ੇੜੀ ਹੈਗੇ ਨੇ ਜਿਹੜੇ ਨਸ਼ਾ ਛੱਡ ਚੁੱਕੇ ਆ ਤਾਂ ਉਹਨਾਂ ਦੇ ਕਾਰਡ ਬਣੇ ਇੱਥੋਂ ਦਵਾਈ ਮਿਲ ਜਾਂਦੀ ਹੈ ਉਹ ਇੱਕ ਵਾਰ ਜਾ ਕੇ ਭੇਜ ਦਉਂਦੇ ਨੇ ਤੇ ਬਾਅਦ ਹਨ ਕੀ ਜੀ ਇਹ ਸਾਰੀ ਚੀਜ਼ਾਂ ਸਾਡੇ ਧਿਆਨ ਚ ਰਿਤ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹੇ ਹਾਂ ਬਟ ਯੈਸ ਇਹ ਇੱਕਦਮ ਕੋਈ ਇਮੀਡੀਏਟ 2 ਮਿੰਟ ਦਾ ਸੋਲੂਸ਼ਨ ਨਹੀਂ ਹੈ ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਹੀ ਸੀ ਪਰ ਹੁਣ ਇਹਦੇ ਵਿੱਚ ਅਸੀਂ ਕੰਝਾ ਬਹੁਤ ਜ਼ਿਆਦਾ ਟਾਪ ਪ੍ਰਾਇੋਰਟੀ ਤੇ ਚੱਲ ਰਿਹਾ ਹੈ ਐਂਡ ਵੀਲ ਇਨਸ਼ੋਰ ਕਿ ਅਸੀਂ ਇਹ ਕਮਿਊਨੀਕੇਸ਼ਨ ਦੂਰ ਕਰੀਏ ਜਿਹੜਾ ਇਥੋਂ ਦਾ ਰੱਖਣ ਦਾ ਸਬੰਧ ਹੈ ਇਹ ਉਹਨਾਂ ਦਾ ਕੰਮ ਆਇਆ ਕਿ ਇੱਥੇ ਕੋਈ ਮੈਸੇਜ ਹਸਪਤਲ ਤੋਂ ਨਾ ਪਹੁੰਚ ਰਿਹਾ ਦਸਟਰੀਆ ਦੀ ਗੱਲ ਹੈ ਦਾ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ ਉਹ ਨਾਲ ਦਵਾਈ ਲੈ ਜਾਂਦੇ ਨੇ ਨਾਲ ਜਾਂਦੇ ਜਾਂਦੇ ਸਾਡੇ ਹਸਪਤਲ ਨੂੰ ਸਮਾਨਤਾ ਸਮਾਨਤਾ ਕਰਕੇ ਲੈ ਜਾਂਦੇ ਆ ਤੇ ਇੱਥੇ ਚੌਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਹੈਗੀ ਆ ਪਰ ਉਹ ਕਿਉਂ ਨਹੀਂ ਹੋ ਰਹੀ ਜੀ ਨੰਨੇ ਸੰਸ ਦਵਾਈ ਚੌਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਕੋਈ ਐਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਆਦਰਵਾਇਸ ਤਾਂ ਜਿਵੇਂ ਪਹਿਲਾਂ ਕਿਹਾ ਇਹ ਸੋਲੂਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ ਅਸੀਂ ਕੋਈ ਨੂੰ ਸਟਿਗਮਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਹੈ ਤਾਂ ਕੋਈ ਪੋਜ਼ਿਟਿਵ ਉਸਟਾਈਮ ਪਾਲਿਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਸਟੈਬਲਿਸ਼ ਹੋਇਆ ਆਪਾਂ ਕਿ ਅਸੀਂ ਉਹਨੂੰ ਵੀ ਦੇਖਣਾ ਹੈ ਤੁਹਾਦੇ ਅਨੁਸਾਰ ਇਹ ਟੇਬਲ ਤੋਂ ਜਦੋਂ ਦੀ ਕਾਰਵਾਈ ਹੋਈ ਹੈ ਜੀ ਤੇ ਹੁਣ ਇਹ ਬਖੰਡਾ ਦੇ ਵਿੱਚ ਤੋਂ ਅੰਮੀ ਰਹੀ ਹੈ ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਅਸੀਂ ਵੀ ਇਦਾਂ ਐਕਸ਼ਨ ਲਵਾਂਗੇ ਥੈਂਕ ਯੂ